ਪੁਲਿਸ ਕਮਿਸ਼ਨਰ ਆਈ.ਪੀ.ਐਸ ਸ੍ਰੀ ਰਣਜੀਤ ਸਿੰਘ ਢਿੱਲੋ ਵੱਲੋਂ ਨਿਵੇਕਲੀ ਪਹਿਲਕਦਮੀ ਕਰਦੇ ਹੋਏ ਲੋਕਾਂ ਦੇ ਚੋਰੀ ਹੋਏ 78 ਮੋਬਾਈਲ ਫੋਨਾਂ ਨੂੰ ਟਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਨੂੰ ਸਪੁਰਦ ਕੀਤੇ ਗਏ। ਲੋਕਾਂ ਨੇ ਪੁਲਿਸ ਕਮਿਸ਼ਨਰ ਸ੍ਰੀ ਰਣਜੀਤ ਸਿੰਘ ਢਿੱਲੋ ਦਾ ਕੀਤਾ ਧੰਨਵਾਦ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ਏਡੀਸੀਪੀ ਹੈੱਡਕੁਆਟਰ, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਜ਼ਰੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ, ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਲੋਕਾਂ ਘਰਾਂ 'ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਅਜਿਹੇ ਸਾਈਬਰ ਕ੍ਰਾਈਮ ਅੱਜਕੱਲ੍ਹ ਬਹੁਤ ਐਕਟੀਵੇਟ ਨੇ, ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਪਾ ਦਿੰਦੇ ਨੇ ਜਾਂ ਲਾਲਚ ਲਾਲਚ ਵੱਸ ਆ ਕੇ ਪੈਸੇ ਪਾ ਦਿੰਦੇ ਨੇ ਵੀ ਇੰਨੇ ਪੈਸੇ ਪਾ ਦਈਏ, ਇੰਨੇ ਦਿੰਦੇ, ਥੋੜ੍ਹਾ ਥੋੜ੍ਹਾ ਚਿਰ ਦਿੰਦੇ ਨੇ, ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਜਿਹੜੇ ਚਲੇ ਜਾਂਦੇ ਨੇ। ਸੋ ਅਜਿਹੀਆਂ ਜਿਹੜੀਆਂ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ, ਵਿਦਆਊਟ ਆਪਣੀ ਤਸੱਲੀ ਤੋਂ ਬਿਨਾਂ ਇੱਦਾਂ ਦੀ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ, ਨਾ ਹੀ ਕੋਈ ਅਜਿਹੇ ਬੰਦਿਆਂ ਦੇ ਨਾਲ ਇਨਵੋਲਵ ਹੋਣਾ।